ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਦੀ ਮਾਸਟਰ ਕਲੋਨੀ ਵਿਖੇ ਉਸ ਵੇਲੇ ਸਹਿਮ ਦਾ ਮਾਹੌਲ ਬਣ ਗਿਆ, ਜਦੋਂ ਇੱਕ Nihang Singh ਦਾ ਬਾਣਾ ਪਾਏ ਵਿਅਕਤੀ ਵੱਲੋਂ ਇੱਕ ਯੁਵਕ ਦੇ ਹੱਥ ਤੇ ਵਾਰ ਕਰ ਉਸ ਦਾ ਗੁੱਟ ਵੱਢ ਦਿੱਤਾ, ਜਦੋਂ ਕਿ ਬਚਾਓ ਦੌਰਾਨ ਦੂਜਾ ਹੱਥ ਵੀ ਜ਼ਖਮੀ ਹੋ ਗਿਆ। ਜਾਣਕਾਰੀ ਅਨੁਸਾਰ ਦੋਵਾਂ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਮਾਮੂਲੀ ਤਕਰਾਰ ਹੋਈ ਸੀ। Nihang Singh ਵਿਅਕਤੀ ਵੱਲੋਂ ਤਲਵਾਰ ਨਾਲ ਯੁਵਕ ਤੇ ਹਮਲਾ ਕਰ ਦਿੱਤਾ ਗਿਆ ਅਤੇ ਉਸ ਦਾ ਗੁੱਟ ਵੱਢ ਦਿੱਤਾ ਗਿਆ। ਦੂਜੇ ਹੱਥ ਤੇ ਵੀ ਲੱਗੇ ਕੱਟ। Nihang Singh ਵਿਅਕਤੀ ਦੀ ਪਹਿਚਾਣ ਲਵਲੀ ਸਿੰਘ ਅਤੇ ਜ਼ਖਮੀ ਯੁਵਕ ਦੀ ਪਹਿਚਾਣ ਜਤਿਨ ਉਰਫ ਡਰੈਗਨ ਵਜੋਂ ਹੋਈ ਹੈ, ਜਿਸ ਨੂੰ ਗੰਭੀਰ ਹਾਲਤ ਵਿੱਚ ਦੇਖਦੇ ਹੋਏ ਉਸ ਨੂੰ ਸਿਵਲ ਹਸਪਤਾਲ ਮੰਡੀ ਗੋਬਿੰਦਗੜ੍ਹ ਤੋਂ ਸੈਕਟਰ 32 ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਇਸ ਸਬੰਧ ਵਿੱਚ ਸਥਾਨਕ ਲੋਕਾਂ ਅਨੁਸਾਰ ਨਿਹੰਗ ਪਹਿਰਾਵੇ ਵਿੱਚ ਇਸ ਵਿਅਕਤੀ ਵੱਲੋਂ ਲੰਬੇ ਸਮੇਂ ਤੋਂ ਇਲਾਕੇ ਵਿੱਚ ਦਹਿਸ਼ਤ ਫੈਲਾਈ ਜਾ ਰਹੀ ਸੀ। ਉਹ ਨੌਜਵਾਨ ਦੇ ਨਸ਼ੇ ਦੇ ਝੂਠੇ ਦੋਸ਼ ਲਗਾ ਕੇ ਧਮਕੀਆਂ ਦਿੰਦਾ ਸੀ। ਸੋਮਵਾਰ ਨੂੰ ਉਸਨੇ ਮਾਸਟਰ ਕਲੋਨੀ ਵਿੱਚ ਜਤਿਨ ਨੂੰ ਨਿਸ਼ਾਨਾ ਬਣਾਇਆ। ਘਟਨਾ ਤੋਂ ਬਾਅਦ ਇਲਾਕੇ ਦੇ ਲੋਕਾਂ ਨੇ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਸਬ ਇੰਸਪੈਕਟਰ ਧਰਮਪਾਲ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਪੀੜਤ ਦੇ ਬਿਆਨ ਤੇ ਪਰਚਾ ਦਰਜ ਕਰਕੇ ਅਗਲੇਰੀ ਜਿਹੜੀ ਕਾਰਵਾਈ ਹੈ ਸ਼ੁਰੂ ਕਰ ਦਿੱਤੀ ਹੈ। ਇਸ ਸਾਰੇ ਮਾਮਲੇ ਤੇ ਇਹ ਪੀੜਤ ਦੀ ਮਾਂ ਅਤੇ ਸਬ ਇੰਸਪੈਕਟਰ ਧਰਮਪਾਲ ਦਾ ਕੀ ਕਹਿਣਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੋਈ ਗੱਲ ਨਹੀਂ ਹੋਈ ਹੈਗੀ, ਉਹ ਤਾਂ ਕੰਮ ਤੋਂ ਆ ਰਿਹਾ ਸੀ, ਕੰਮ ਤੋਂ ਆ ਰਿਹਾ ਸੀ। ਉਹਨੂੰ
ਇੱਕ ਮਿੰਟ ਚੁੱਪ ਕਰ ਜਾਓ ਯਾਰ ਵੀਰ।
ਕੱਦਾ ਮੇਰੇ ਮੁੰਡੇ ਨੂੰ ਮਾਰਨ ਨੂੰ ਫਿਰਦਾ ਸੀ, ਕਹਿੰਦਾ ਮੈਂ ਕੁੱਟੂੰਗਾ, ਮੈਂ ਕੁੱਟੂੰਗਾ, ਮੈਂ ਕੁੱਟੂੰਗਾ। ਅੱਜ ਉਹਨੂੰ ਹੱਥ ਤੇ ਚੜ ਗਿਆ ਉਹਨੇ ਤਲਵਾਰਾਂ ਨਾਲ।
ਨਸ਼ੇ ਬੰਦ ਕਰਾਉਣੇ ਕਹਿੰਦਾ ਨਹੀਂ
ਕੁਛ ਨਹੀਂ ਕਰਦਾ ਸੀ ਜੀ ਉਹ।
ਨਸ਼ੇ ਮਾੜੇ ਮੋਟੇ ਕਰਦਾ
2 ਮਿੰਟ ਲੰਬਾ ਹੀ ਦੇ ਕੇ ਗਿਆ ਅਸੀਂ ਕਹਿ ਰਹੇ ਆਨੇ ਆਏ ਤੇ ਮੈਂ ਜਾ ਕੇ ਉਸਕਾ ਹੱਥ ਹੀ ਵੱਢ ਕੇ ਰੱਖਤਾ ਉਹਨੇ ਮੁੰਡੇ ਨੂੰ। ਤਾਂ ਕੁਝ ਵੀ ਨਹੀਂ ਕਰਦਾ ਉਹ। ਅੱਛਾ। ਤੇ ਮੈਂ ਤਾਂ ਉੱਪਰ ਸੇ ਦੇਖਿਆ 2 ਮਿੰਟ ਹੋ ਕੇ ਲੰਬਾ ਦੇ ਕੇ ਗਿਆ, ਜਦ ਨੂੰ ਰੌਲਾ ਪੈ
ਕਹਿ ਰਿਹਾ ਮੈਂ ਉਹਨੂੰ ਮਾਰੂੰਗਾ, ਮੈਂ ਉਹਨੂੰ ਮਾਰੂੰਗਾ।
ਸਾਰਾ ਗਲੀ ਚ ਐਡਾ ਖੂਨ ਹੀ ਖੂਨ ਹੈ।
ਮਾਰ ਹੀ ਦਿੱਤਾ ਉਹਨੂੰ।
ਲੋਕਾਂ ਦੇ ਪੈਸੇ ਖੋਂਦਾ ਹੈ ਜੀ, ਉਹਨੂੰ ਤਾਂ ਕੋਈ ਨਹੀਂ ਪਕੜ ਰਹਾ। ਸਾਡੇ ਮੁੰਡੇ ਦੇ ਹੀ ਮਾਰ।
ਕੋਈ ਮਾਮਲਾ ਨਹੀਂ, ਇਹ ਮੁੰਡਾ ਵਿਚਾਰਾ ਘਰੋਂ ਨਿਕਲੇ ਰੋਟੀ ਪਾਣੀ ਖਾ ਕੇ ਇੱਧਰ ਨੂੰ ਗਿਆ, ਦੱਸਿਆ ਨਹੀਂ ਕੀ ਗੱਲ ਹੋਈ ਇਹਨੇ, ਉਹਨੇ ਜਾ ਕੇ ਤਲਵਾਰ ਨਾਲ ਬਾਹਾਂ
ਕੰਮ ਕਰਦਾ ਸੀ ਜੀ, ਕੱਚੇ ਸੀ।
ਕੰਮ ਤੋਂ ਆਇਆ ਸੀ ਆਪਣੇ।
ਕੀ ਨਾਂ ਕੀ ਇਹਦਾ ਜਿਹਨੇ ਮਾਰੀ?
ਜਤੀ ਨਾ ਹੋਏਗਾ।
ਜਿਹਨੇ ਮਾਰੀ ਉਹ ਹੋ ਗਿਆ?
ਉਹਦਾ ਲਵਲੀ ਨਿਹੰਗ ਬਣਿਆ ਨਵਾਂ ਹੁਣ।
ਅੱਛਾ ਜੀ।
ਨਵਾਂ ਨਿਹੰਗ ਬਣਿਆ।
ਨਿਹੰਗਾਂ ਨੂੰ ਬਦਨਾਮ
ਤੇ ਨਿਹੰਗਾਂ ਨੂੰ ਬਦਨਾਮ ਕਰ ਰਿਹਾ ਬਸ ਇੱਕ ਤਰ੍ਹਾਂ ਦਾ ਇਹ, ਹੋਰ ਕੁਝ ਨਹੀਂ। ਦੇਖੋ ਇਹਨਾਂ ਨੇ ਜੋ ਵੀ ਕੀਤਾ ਗਲਤ ਕਰਿਆ ਬਸ, ਜੋ ਵੀ ਸੀ ਉੱਥੇ ਜਾ ਕੇ ਆਪਣੇ ਥਾਣੇ ਜਾ ਕੇ ਕਾਰਵਾਈ ਕਰਾਂਦਾ, ਉਹ ਕਾਰਵਾਈ ਕਰਦੇ, ਇਹ ਕੁਝ ਨਾ ਕਰਦਾ।
ਹੁਣ ਕਿੱਥੇ ਭੇਜਿਆ?
ਹੁਣ ਇਹ ਪੀਜੀਆਈ ਭੇਜਿਆ 16।
ਗੱਲ ਇਹ ਜੀ, ਇਹ ਕਹਿੰਦਾ ਵੀ ਮੈਂ ਸਮਾਜ ਸੇਵਕ ਹੈ।
ਕੌਣ?
ਲਵਲੀ ਬਾਣਾ ਨਿਹੰਗਾਂ ਦਾ ਪਾਇਆ, ਗੋਲੀਆਂ ਆਪ ਖਾਂਦਾ, ਨਸ਼ੇ ਆਪ ਕਾਹਦਾ ਨਿਹੰਗਾ? ਨਿਹੰਗਾਂ ਦਾ ਬਾਣਾ ਬਦਨਾਮ ਕਰਦਾ। ਸਰਕਾਰ ਬੈਠੀ ਨਸ਼ਾ ਛਡਾਉਣ ਨੂੰ, ਇਹਦਾ ਮਤਲਬ ਥੋੜਾ ਕਿਰਪਾਨਾਂ ਨਾਲ ਬੰਦਾ ਵੱਢ ਕੇ ਸਿੱਟੂਗਾ। ਇਹਦਾ ਕਾਨੂੰਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜੇ ਕਾਨੂੰਨ ਨਹੀਂ ਕਾਰਵਾਈ ਕਰੂਗਾ ਫਿਰ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ।
ਚਲੋ ਥੋੜਾ ਬਹੁਤਾ ਕਹਿੰਦਾ ਮੈਂ ਨਸ਼ੇ ਛਡਾਉਣੇ ਆ ਲੋਕਾਂ ਦੇ, ਤੂੰ ਨਸ਼ੇ ਗੁੱਟ ਵੱਢ ਵੱਢ ਕੇ ਛਡਾਏਂਗਾ ਲੋਕਾਂ ਦੇ?
ਕੌਣ ਸੀਗਾ?
ਗੁੱਟ ਵੱਢ ਲਵਲੀ ਹੈ ਜੀ।
ਲਵਲੀ
ਲਵਲੀ ਲਵਲੀ।
ਮਾਰੀ ਹੈ ਜੀ ਲਵਲੀ ਨੇ ਜੀ।
ਕੀ ਗੱਲ ਸੀਗੀ?
ਨਮਸਕਾਰ ਜੀ।
ਇਹ ਪਤਾ ਨਹੀਂ ਉਹ ਘਰੇ ਲਹੂ ਲੁਹਾਨ ਹੁੰਦਾ ਆਇਆ, ਮੈਂ ਉਹਨੂੰ ਹਸਪੀਟਲ 'ਚ ਲੈ ਕੇ ਇਹਦਾ ਨਾਮ ਜਤਿਨ ਹੈ ਜੀ।
ਕੀ ਨਾਮ ਇਹਦਾ? ਨਾਮ ਕੀ ਇਹਦਾ? ਕਿੱਥੇ ਕਿੱਥੇ ਮਾਰੀ ਉਹਨੇ?
ਇਹ ਗੁੱਟ ਗਏ ਨੇ ਜੀ, ਗੁੱਟਾਂ ਤੇ ਵੱਜੇ ਜੀ।
ਮੈਂ ਦੁਕਾਨ ਤੇ ਖੜਿਆ ਸੀ, ਉਹਦੇ ਲੜਦੇ ਲੜਦੇ ਆ ਗਏ ਜੀ।
ਕੌਣ ਸੀ?
ਡਰੈਗਨ ਤੇ ਲਵਲੀ ਦੋ ਜਣੇ। ਛਡਾਂਦੇ ਅਸੀਂ ਗਏ, ਉਹਨੇ ਕਿਰਪਾਨ ਕੱਢ ਲਈ। ਕਿਰਪਾਨ ਅਸੀਂ ਧੱਕੇ ਨਾਲ ਘੁਮਾਤੀ, ਸਾਰੇ ਭੱਜ ਲਏ ਡਰ ਕੇ, ਉਹਦੇ ਹੱਥ ਤੇ ਵੱਜੀ।
ਅੱਛਾ, ਕਿਹਦੇ?
ਡਰੈਗਨ ਦੇ ਜੀ।
ਡਰੈਗਨ ਦੇ।
ਕਾਕਾ ਕਿਹਨੂੰ ਕਹਿੰਦੇ ਨੇ ਜੀ।
ਕਿੰਨੇ, ਇੱਕ ਹੱਥ ਤੇ ਵੱਜੀ, ਦੋ ਤੇ?
ਦੋ ਤੇ ਲੱਗਿਆ ਮੇਰੇ ਹਿਸਾਬ ਨਾਲ, ਉਹਨੇ ਫੜ ਲਈ ਕਿਰਪਾਨ, ਉੱਤੇ ਵੀ ਲੱਗੀ।
ਕਿੰਨਾ ਕੁ ਵੱਢਿਆ ਗਿਆ?
ਖਾਸਾ ਵੱਢਿਆ ਗਿਆ ਮੇਰੇ ਹਿਸਾਬ ਨਾਲ, ਗੁੱਟ ਗਿਆ ਮੇਰੇ ਇੰਨਾ ਕੁ ਲੱਗਦਾ ਜੀ।
ਤੁਸੀਂ ਵੀ ਸੀਗੇ ਨਾਲ, ਕੀ ਗੱਲ ਹੋਈ ਸੀ?
ਇਹ ਵੀ ਸੀ, ਸਾਰਾ ਮਹੱਲੇ ਹੀ ਸੀਗਾ ਜੀ।
ਨਿਕਲੇ ਜੀ ਕਿਰਾਨਾ ਦੁਕਾਨ ਸੇ। ਜਦ ਅਸੀਂ ਬਾਹਰ ਆਏ ਜੀ, ਮੈਨੂੰ ਕਹਿੰਦਾ ਤੂੰ ਸਾਈਡ ਹੋ ਜਾ। ਮੈਂ ਸਾਈਡ ਹੋ ਗਿਆ ਜੀ, ਉਹਨੂੰ ਕੁੱਟਣ ਲੱਗਿਆ ਜੀ।
ਅੱਛਾ।
ਉਹਨੂੰ ਪਹਿਲਾਂ ਡੰਡੇ ਨਾਲ ਮਾਰਿਆ ਜੀ, ਡੰਡੇ ਛੱਡ ਕੇ ਫਿਰ ਕਿਰਪਾਨ ਨਾਲ ਮਾਰਨ ਲੱਗਿਆ ਜੀ।
ਕੀ ਗੱਲ ਕੀ ਹੋਈ ਸੀ? ਕਿਹੜੀ ਗੱਲ ਲੈ ਕੇ ਲੜਾਈ ਹੋਈ ਹੈ?
ਗੱਲ ਕੁਛ ਨਹੀਂ ਹੋਈ ਜੀ, ਅਸੀਂ ਤਾਂ ਦੁਕਾਨ ਤੇ ਬਾਹਰ ਨਿਕਲੇ ਜੀ, ਜਦ ਉਹਨੂੰ ਫੜ ਲਿਆ ਜੀ, ਉਹਨੂੰ ਕੁੱਟਣ ਲੱਗਿਆ ਜੀ। ਗੱਲ
ਥੋੜਾ ਹਸਪੀਟਲ ਵਿੱਚ ਆਏ ਸੀ ਜੀ, ਪਤਾ ਲੱਗਿਆ ਵੀ ਉਹ ਕੋਈ ਲਵਲੀ ਦਾ ਉਹਦਾ ਝਗੜਾ ਹੋਇਆ ਤੇ ਅਸੀਂ ਹੁਣੇ ਹੀ ਬਿਆਨ ਲਿਖ ਲਿਆ, ਬਿਆਨ ਲਿਖ ਕੇ ਤੇ ਹੁਣੇ ਹੀ ਐਫ ਦਰਜ ਕਰ ਦਿੱਤੀ।
ਤੁਹਾਡੇ ਮੁਤਾਬਕ ਕਿੰਨੀ ਕੁ ਇੰਜਰੀ ਹੈ? ਹੱਥ ਠੀਕ ਨੇ ਜਾਂ ਜੁੜ ਜਾਣਗੇ ਕਿ?
ਦੇਖੋ, ਡਾਕਟਰ ਦੇ ਨਾਲ ਡਾਕਟਰ ਨੇ ਪੱਟੀ ਵਗੈਰਾ ਫਸਟ ਏਡ ਦਿੱਤੀ ਸੀ, ਉਹਨਾਂ ਪੱਟੀ ਕਰਤੀ, ਅਸੀਂ ਦੇਖੇ ਨਹੀਂ ਹੈਗੇ ਤੇ ਜਿੱਦਾਂ ਵੀ ਹੋਊਗਾ ਅਸੀਂ ਰੈਸਟ ਕਰਕੇ ਹੁਣੇ ਐਫ ਦਰਜ ਕਰਕੇ ਹੁਣੇ ਰੈਸਟ ਕਰ ਲਵਾਂਗੇ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਦੀ ਮਾਸਟਰ ਕਲੋਨੀ ਵਿਖੇ ਉਸ ਵੇਲੇ ਸਹਿਮ ਦਾ ਮਾਹੌਲ ਬਣ ਗਿਆ, ਜਦੋਂ ਇੱਕ Nihang Singh ਦਾ ਬਾਣਾ ਪਾਏ ਵਿਅਕਤੀ ਵੱਲੋਂ ਇੱਕ ਯੁਵਕ ਦੇ ਹੱਥ ਤੇ ਵਾਰ ਕਰ ਉਸ ਦਾ ਗੁੱਟ ਵੱਢ ਦਿੱਤਾ, ਜਦੋਂ ਕਿ ਬਚਾਓ ਦੌਰਾਨ ਦੂਜਾ ਹੱਥ ਵੀ ਜ਼ਖਮੀ ਹੋ ਗਿਆ। ਜਾਣਕਾਰੀ ਅਨੁਸਾਰ ਦੋਵਾਂ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਮਾਮੂਲੀ ਤਕਰਾਰ ਹੋਈ ਸੀ। Nihang Singh ਵਿਅਕਤੀ ਵੱਲੋਂ ਤਲਵਾਰ ਨਾਲ ਯੁਵਕ ਤੇ ਹਮਲਾ ਕਰ ਦਿੱਤਾ ਗਿਆ ਅਤੇ ਉਸ ਦਾ ਗੁੱਟ ਵੱਢ ਦਿੱਤਾ ਗਿਆ। ਦੂਜੇ ਹੱਥ ਤੇ ਵੀ ਲੱਗੇ ਕੱਟ। Nihang Singh ਵਿਅਕਤੀ ਦੀ ਪਹਿਚਾਣ ਲਵਲੀ ਸਿੰਘ ਅਤੇ ਜ਼ਖਮੀ ਯੁਵਕ ਦੀ ਪਹਿਚਾਣ ਜਤਿਨ ਉਰਫ ਡਰੈਗਨ ਵਜੋਂ ਹੋਈ ਹੈ, ਜਿਸ ਨੂੰ ਗੰਭੀਰ ਹਾਲਤ ਵਿੱਚ ਦੇਖਦੇ ਹੋਏ ਉਸ ਨੂੰ ਸਿਵਲ ਹਸਪਤਾਲ ਮੰਡੀ ਗੋਬਿੰਦਗੜ੍ਹ ਤੋਂ ਸੈਕਟਰ 32 ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਇਸ ਸਬੰਧ ਵਿੱਚ ਸਥਾਨਕ ਲੋਕਾਂ ਅਨੁਸਾਰ ਨਿਹੰਗ ਪਹਿਰਾਵੇ ਵਿੱਚ ਇਸ ਵਿਅਕਤੀ ਵੱਲੋਂ ਲੰਬੇ ਸਮੇਂ ਤੋਂ ਇਲਾਕੇ ਵਿੱਚ ਦਹਿਸ਼ਤ ਫੈਲਾਈ ਜਾ ਰਹੀ ਸੀ। ਉਹ ਨੌਜਵਾਨ ਦੇ ਨਸ਼ੇ ਦੇ ਝੂਠੇ ਦੋਸ਼ ਲਗਾ ਕੇ ਧਮਕੀਆਂ ਦਿੰਦਾ ਸੀ। ਸੋਮਵਾਰ ਨੂੰ ਉਸਨੇ ਮਾਸਟਰ ਕਲੋਨੀ ਵਿੱਚ ਜਤਿਨ ਨੂੰ ਨਿਸ਼ਾਨਾ ਬਣਾਇਆ। ਘਟਨਾ ਤੋਂ ਬਾਅਦ ਇਲਾਕੇ ਦੇ ਲੋਕਾਂ ਨੇ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਸਬ ਇੰਸਪੈਕਟਰ ਧਰਮਪਾਲ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਪੀੜਤ ਦੇ ਬਿਆਨ ਤੇ ਪਰਚਾ ਦਰਜ ਕਰਕੇ ਅਗਲੇਰੀ ਜਿਹੜੀ ਕਾਰਵਾਈ ਹੈ ਸ਼ੁਰੂ ਕਰ ਦਿੱਤੀ ਹੈ। ਇਸ ਸਾਰੇ ਮਾਮਲੇ ਤੇ ਇਹ ਪੀੜਤ ਦੀ ਮਾਂ ਅਤੇ ਸਬ ਇੰਸਪੈਕਟਰ ਧਰਮਪਾਲ ਦਾ ਕੀ ਕਹਿਣਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੋਈ ਗੱਲ ਨਹੀਂ ਹੋਈ ਹੈਗੀ, ਉਹ ਤਾਂ ਕੰਮ ਤੋਂ ਆ ਰਿਹਾ ਸੀ, ਕੰਮ ਤੋਂ ਆ ਰਿਹਾ ਸੀ। ਉਹਨੂੰ
ਇੱਕ ਮਿੰਟ ਚੁੱਪ ਕਰ ਜਾਓ ਯਾਰ ਵੀਰ।
ਕੱਦਾ ਮੇਰੇ ਮੁੰਡੇ ਨੂੰ ਮਾਰਨ ਨੂੰ ਫਿਰਦਾ ਸੀ, ਕਹਿੰਦਾ ਮੈਂ ਕੁੱਟੂੰਗਾ, ਮੈਂ ਕੁੱਟੂੰਗਾ, ਮੈਂ ਕੁੱਟੂੰਗਾ। ਅੱਜ ਉਹਨੂੰ ਹੱਥ ਤੇ ਚੜ ਗਿਆ ਉਹਨੇ ਤਲਵਾਰਾਂ ਨਾਲ।
ਨਸ਼ੇ ਬੰਦ ਕਰਾਉਣੇ ਆ ਕਹਿੰਦਾ।
ਹਾਂ।
ਕੁਛ ਨਹੀਂ ਕਰਦਾ ਸੀ ਜੀ ਉਹ।
ਨਸ਼ੇ ਮਾੜੇ ਮੋਟੇ ਕਰਦਾ ਸੀਗਾ।
2 ਮਿੰਟ ਲੰਬਾ ਹੀ ਦੇ ਕੇ ਗਿਆ। ਅਸੀਂ ਕਹਿ ਰਹੇ ਆਨੇ ਆਏ ਤੇ ਮੈਂ ਜਾ ਕੇ ਉਸਕਾ ਹੱਥ ਹੀ ਵੱਢ ਕੇ ਰੱਖਤਾ ਉਹਨੇ ਮੁੰਡੇ ਨੂੰ। ਹੁਣ ਤਾਂ ਕੁਛ ਵੀ ਨਹੀਂ ਕਰਦਾ ਉਹ। ਅੱਛਾ। ਤੇ ਮੈਂ ਤਾਂ ਉੱਪਰ ਸੇ ਦੇਖਿਆ, 2 ਮਿੰਟ ਹੋ ਕੇ ਲੰਬਾ ਦੇ ਕੇ ਗਿਆ, ਜਦ ਨੂੰ ਰੋਲਾ ਪੈ
ਕਹਿ ਰਿਹਾ ਮੈਂ ਉਹਨੂੰ ਮਾਰੂੰਗਾ, ਮੈਂ ਉਹਨੂੰ ਮਾਰੂੰਗਾ।
ਸਾਰਾ ਗਲੀ ਚ ਐਡਾ ਖੂਨ ਹੀ ਖੂਨ ਹੈ।
ਮਾਰ ਹੀ ਦਿੱਤਾ ਉਹਨੂੰ।
ਲੋਕਾਂ ਦੇ ਪੈਸੇ ਖੋਂਦਾ ਹੈ ਜੀ, ਉਹਨੂੰ ਤਾਂ ਕੋਈ ਨਹੀਂ ਪਕੜ ਰਹਾ। ਸਾਡੇ ਮੁੰਡੇ ਦੇ ਹੀ ਮਾਰ।
ਕੋਈ ਮਾਮਲਾ ਨਹੀਂ, ਇਹ ਮੁੰਡਾ ਵਿਚਾਰਾ ਘਰੋਂ ਨਿਕਲੇ ਰੋਟੀ ਪਾਣੀ ਖਾ ਕੇ ਇੱਧਰ ਨੂੰ ਗਿਆ, ਉਹ ਦੱਸਿਆ ਨਹੀਂ ਕੀ ਗੱਲ ਹੋਈ ਇਹਨੇ, ਉਹਨੇ ਜਾ ਕੇ ਤਲਵਾਰ ਨਾਲ ਬਾਹਾਂ
ਕੰਮ ਕਰਦਾ ਸੀ ਜੀ, ਕੱਚੇ ਸੀ।
ਧੁੱਪ ਤੋਂ ਹੋਇਆ ਸੀ ਆਪਣੇ।
ਕੀ ਨਾਂ ਕੀ ਇਹਦਾ ਜਿਹਨੇ ਮਾਰੀ ਹੈ?
ਜੱਤੀ ਨਾ ਹੋਏਗਾ।
ਜਿਹਨੇ ਮਾਰੀ ਉਹ ਹੋ ਗਈ ਹੈ?
ਉਹਦਾ ਲਵਲੀ ਨਿਹੰਗ ਬਣਿਆ ਨਵਾਂ ਹੁਣ।
ਅੱਛਾ ਜੀ।
ਨਵਾਂ ਨਿਹੰਗ ਬਣਿਆ।
ਨਿਹੰਗਾਂ ਨੂੰ ਬਦਨਾਮ
ਤੇ ਨਿਹੰਗਾਂ ਨੂੰ ਬਦਨਾਮ ਕਰ ਰਿਹਾ ਬਸ ਇੱਕ ਤਰ੍ਹਾਂ ਦਾ ਇਹ, ਹੋਰ ਕੁਛ ਨਹੀਂ। ਦੇਖੋ, ਇਹਨਾਂ ਨੇ ਜੋ ਵੀ ਕੀਤਾ ਗਲਤ ਕਰਿਆ ਬਸ। ਜੋ ਵੀ ਸੀ ਉੱਥੇ ਜਾ ਕੇ ਆਪਣੇ ਥਾਣੇ ਜਾ ਕੇ ਕਾਰਵਾਈ ਕਰਾਂਦਾ, ਉਹ ਕਾਰਵਾਈ ਕਰਦੇ, ਇਹ ਕੁਛ ਨਾ ਕਰਦਾ।
ਹੁਣ ਕਿੱਥੇ ਭੇਜਿਆ?
ਹੁਣ ਇਹ ਪੀਜੇ ਭੇਜੇ 16।
ਗੱਲ ਇਹ ਜੀ, ਇਹ ਕਹਿੰਦਾ ਵੀ ਮੈਂ ਸਮਾਜ ਸੇਵਕ ਹੈ।
ਕੌਣ?
ਲਵਲੀ। ਬਾਣਾ ਨਿਹੰਗਾਂ ਦਾ ਪਾਇਆ, ਗੋਲੀਆਂ ਆਪ ਖਾਂਦਾ, ਨਸ਼ੇ ਆਪ ਕਾਹਦਾ ਨਿਹੰਗਾ ਦਾ ਬਾਣਾ ਬਦਨਾਮ ਕਰਦਾ ਹੈ। ਸਰਕਾਰ ਬੈਠੀ ਨਸ਼ਾ ਛਡਾਉਣ ਨੂੰ, ਇਹਦਾ ਮਤਲਬ ਥੋੜਾ ਕਿਰਪਾਨਾਂ ਨਾਲ ਬੰਦਾ ਵੱਢ ਕੇ ਸਿੱਟੂਗਾ। ਇਹਦਾ ਕਾਨੂੰਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜੇ ਕਾਨੂੰਨ ਨਹੀਂ ਕਾਰਵਾਈ ਕਰੂਗਾ, ਫਿਰ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ।
ਚਲੋ ਥੋੜਾ ਬਹੁਤਾ ਕਹਿੰਦਾ ਮੈਂ ਨਸ਼ੇ ਛਡਾਉਣੇ ਆ ਲੋਕਾਂ ਦੇ, ਤੂੰ ਨਸ਼ੇ ਗੁੱਟ ਵੱਢ ਵੱਢ ਕੇ ਛਡਾਏਗਾ ਲੋਕਾਂ ਦੇ?
ਕੌਣ ਸੀਗਾ, ਕਿੰਨੇ?
ਗੁੱਟ ਵੱਢ ਲਵਲੀ ਹੈ ਜੀ।
ਲਵਲੀ।
ਲਵਲੀ। ਲਵਲੀ।
ਮਾਰੀ ਹੈ ਜੀ ਲਵਲੀ ਨਹੀਂ।
ਕੀ ਗੱਲ ਸੀਗੀ?
ਨਮਸਕਾਰ ਜੀ।
ਇਹ ਪਤਾ ਨਹੀਂ ਉਹ ਘਰੇ ਲਹੂ ਲੁਹਾਨ ਹੁੰਦਾ ਆਇਆ, ਮੈਂ ਉਹਨੂੰ ਹਸਪੀਟਲ 'ਚ ਲੈ ਕੇ ਇਹਦਾ ਨਾਮ ਜਤਿਨ ਹੈ ਜੀ।
ਕੀ ਨਾਮ ਇਹਦਾ? ਨਾਂ ਕੀ ਇਹਦਾ? ਕਿੱਥੇ ਕਿੱਥੇ ਮਾਰੀ ਉਹਨੇ?
ਇਹ ਗੁੱਟ ਗਏ ਨੇ ਜੀ, ਗੁੱਟਾਂ ਤੇ ਵੱਜੇ ਜੀ।
ਮੈਂ ਦੁਕਾਨ ਤੇ ਖੜਿਆ ਸੀ, ਉਹਦੇ ਲੜਦੇ ਲੜਦੇ ਆ ਗਏ ਜੀ।
ਕੌਣ ਸੀ?
ਡਰੈਗਨ ਤੇ ਲਵਲੀ ਦੋ ਜਾਣੇ। ਛਡਾਂਦੇ ਅਸੀਂ ਗਏ, ਉਹਨੇ ਕਿਰਪਾਨ ਕੱਢ ਲਈ। ਕਿਰਪਾਨ ਅਸੀਂ ਧੱਕੇ ਨਾਲ ਘੁਮਾਤੀ, ਸਾਰੇ ਭੱਜ ਲਏ ਡਰ ਕੇ, ਉਹਦੇ ਹੱਥ ਤੇ ਵੱਜੀ।
ਅੱਛਾ, ਕਿਹਦੇ?
ਡਰੈਗਨ ਦੇ ਜੀ।
ਡਰੈਗਨ ਦੇ।
ਕਾਕਾ ਜਿਹਨੂੰ ਕਹਿੰਦੇ ਨੇ ਜੀ।
ਕਿੰਨੇ, ਇੱਕ ਹੱਥ ਤੇ ਵੱਜੀ, ਦੋ ਤੇ?
ਦੋ ਤੇ ਲੱਗਿਆ ਮੇਰੇ ਹਿਸਾਬ ਨਾਲ, ਉਹਨੇ ਫੜ ਲਈ ਕਿਰਪਾਨ, ਉੱਤੇ ਵੀ ਲੱਗੀ।
ਕਿੰਨਾ ਕੁ ਵੱਢਿਆ ਗਿਆ?
ਖਾਸਾ ਵੱਢਿਆ ਗਿਆ ਮੇਰੇ ਹਿਸਾਬ ਨਾਲ, ਗੁੱਟ ਗਿਆ ਮੇਰੇ, ਇੰਨਾ ਕੁ ਲੱਗਦਾ ਜੀ।
ਤੁਸੀਂ ਵੀ ਸੀਗੇ ਨਾਲ, ਕੀ ਗੱਲ ਹੋਈ ਸੀ?
ਇਹ ਵੀ ਸੀ, ਸਾਰਾ ਮਹੱਲੇ ਹੀ ਸੀਗਾ ਜੀ।
ਨਿਕਲੇ ਜੀ ਕਿਰਾਨਾ ਦੁਕਾਨ ਸੇ। ਜਦ ਅਸੀਂ ਬਾਹਰ ਆਏ ਜੀ, ਮੈਨੂੰ ਕਹਿੰਦਾ ਤੂੰ ਸਾਈਡ ਹੋ ਜਾ। ਮੈਂ ਸਾਈਡ ਹੋ ਕੇ ਜੀ ਉਹਨੂੰ ਕੁੱਟਣ ਲੱਗਿਆ ਜੀ।
ਅੱਛਾ।
ਉਹਨੂੰ ਪਹਿਲਾਂ ਡੰਡੇ ਨਾਲ ਮਾਰਿਆ ਜੀ, ਡੰਡੇ ਛੱਡ ਕੇ ਫਿਰ ਕਿਰਪਾਨ ਨਾਲ ਮਾਰਨ ਲੱਗਿਆ ਜੀ।
ਕੀ ਗੱਲ ਕੀ ਹੋਈ ਸੀ? ਕਿਹੜੀ ਗੱਲ ਲੈ ਕੇ ਲੜਾਈ ਹੋਈ ਹੈ?
ਗੱਲ ਕੁਛ ਨਹੀਂ ਹੋਈ ਜੀ, ਅਸੀਂ ਤਾਂ ਦੁਕਾਨ ਤੇ ਬਾਹਰ ਨਿਕਲੇ ਜੀ, ਜਦ ਉਹਨੂੰ ਫੜ ਲਿਆ ਜੀ, ਉਹਨੂੰ ਕੁੱਟਣ ਲੱਗਿਆ ਜੀ। ਗੱਲ
ਥੋੜਾ ਹਸਪੀਟਲ ਵਿੱਚ ਇੱਥੇ ਆਏ ਸੀ ਜੀ, ਪਤਾ ਲੱਗਿਆ ਵੀ ਉਹ ਕੋਈ ਲਵਲੀ ਦਾ ਉਹਦਾ ਝਗੜਾ ਹੋਇਆ ਤੇ ਅਸੀਂ ਹੁਣੇ ਹੀ ਬਿਆਨ ਲਿਖ ਲਿਆ। ਬਿਆਨ ਲਿਖ ਕੇ ਤੇ ਹੁਣੇ ਹੀ ਐਫ ਦਰਜ ਕਰ ਦਿੱਤੀ।
ਤੁਹਾਡੇ ਮੁਤਾਬਕ ਕਿੰਨੀ ਕੁ ਇੰਜਰੀ ਹੈ? ਹੱਥ ਠੀਕ ਨੇ ਜਾਂ ਜੁੜ ਜਾਣਗੇ ਕਿ?
ਦੇਖੋ, ਡਾਕਟਰ ਦੇ ਨਾ ਡਾਕਟਰ ਨੇ ਪੱਟੀ ਵਗੈਰਾ ਫਸਟ ਏਡ ਦਿੱਤੀ ਸੀ, ਉਹਨਾਂ ਪੱਟੀ ਕਰਤੀ, ਅਸੀਂ ਦੇਖੇ ਨਹੀਂ ਹੈਗੇ ਤੇ ਜਿੱਦਾਂ ਵੀ ਹੋਊਗਾ ਅਸੀਂ ਰੈਸਟ ਕਰਕੇ ਹੁਣੇ ਐਫ ਦਰਜ ਕਰਕੇ ਹੁਣੇ ਰੈਸਟ ਕਰ ਲਵਾਂਗੇ।